ਦਿਲ ਦੀਆਂ ਗਹਿਰਾਈਆਂ ਤੋਂ ਨਿੱਘਾ ਸਵਾਗਤ ਕਰੀਏ ਭਗਵੰਤ ਮਾਨ ਜੀ ਮਾਨਯੋਗ ਮੁੱਖ ਮੰਤਰੀ ਮੁੱਖ ਮੰਤਰੀ ਸਾਹਿਬ ਨੂੰ ਬੋਲਣ ਦਿਓ ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ ਅੱਜ ਇਸ ਇਤਿਹਾਸਕ ਮੌਕੇ ਤੇ ਜਦੋਂ 350 ਸਾਲਾ ਸ਼੍ਰੀ ਗੁਰੂ ਏਕਬਹਾਦਰ ਜੀ ਦਾ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ ਪੂਰੀ ਦੁਨੀਆ ਜਿਹੜੀ ਹੈ ਉਹ ਇਸ ਵਕਤ ਇਸ ਵਿਸ਼ੇਸ਼ ਸੈਸ਼ਨ ਜੋ ਵੀ ਕੋ ਚੇਅਰ ਦੀ ਇਜਾਜ਼ਤੋ ਬਿਨਾ ਕਿਹਾ ਗਿਆ ਰਿਕਾਰਡ ਆ ਕੀਤਾ ਜਾਵੇ ਵਿਸ਼ੇਸ਼ ਸਮਾਗਮ ਸੈਸ਼ਨ ਜੋ ਇੱਕ ਦਿਨ ਦਾ ਤੁਸੀਂ ਸੱਦਿਆ ਉਹਨੂੰ ਪੂਰੀ ਦੁਨੀਆ ਇਸ ਵਕਤ ਦੇਖ ਰਹੀ ਹੈ ਔਰ ਜਿੱਥੇ ਵੀ ਗੁਰੂ ਨਾਨਕ ਦੇਵਾ ਸੰਗਤ ਜਿਹੜੀ ਹੈ ਉਹ ਵੱਸਦੀ ਹੈ ਪੂਰੀ ਦੁਨੀਆ ਚ ਪੂਰੀ ਧਰਤੀ ਤੇ ਪੂਰੇ ਬ੍ਰਹਮਣ ਤੇ ਤੁਸੀਂ ਮੈਂ ਚਾਹੁੰਨਾ ਕਿ ਅੱਜ ਦੇ ਦਿਨ ਘਟੋ ਘਟ ਅ ਅ ਮੁਕੱਦਸ ਦਿਨ ਨੂੰ ਖਿਆਲ ਚ ਰੱਖਣਾ ਚਾਹੀਦਾ ਹੈ ਕਿ ਅੱਜ ਦੇ ਦਿਨ ਇਹ ਰੌਲਾ ਪਾਉਣ ਵਾਲਾ ਜਾਂ ਸ਼ੋਰ ਮਚਾਉਣ ਵਾਲਾ ਦਿਨ ਨਹੀਂ ਇਹ ਸਜਦਾ ਕਰਨ ਵਾਲਾ ਦਿਨ ਹੈ ਪ੍ਰਮਾਤਮਾ ਸਮੱਤ ਬਖਸ਼ੇ ਮੈਂ ਤਾਂ ਇਹੀ ਦੁਆ ਕਰ ਸਕਦਾ ਜਿਹੜੇ ਕੋਈ ਰੌਲਾ ਪਾਉਣ ਦੀ ਕੋਸ਼ਿਸ਼ ਕਰਦੇ ਨੇ ਪ੍ਰਮਾਤਮਾ ਉਹਨਾਂ ਨੂੰ ਸਮੱਤ ਬਖਸ਼ੇ ਸਪੀਕਰ ਸਾਹਿਬ ਅੱਜ ਇਸ ਵਿਸ਼ੇਸ਼ ਸਟੇਸ਼ਨ ਨੂੰ ਤੁਸੀਂ ਅਗਵਾਈ ਦੇ ਰਹੇ ਹੋ ਔਰ ਨਾਲ ਨਾਲ ਅੱਜ ਗੈਲਰੀ ਦੇ ਵਿੱਚ ਦਰਸ਼ਕ ਗੈਲਰੀ ਦੇ ਵਿੱਚ ਵੀ ਤੇ ਗਵਰਨਰ ਗੈਲਰੀ ਦੇ ਵਿੱਚ ਵੀ ਬਹੁਤ ਹੀ ਧਾਰਮਿਕ ਰਾਜਨੀਤਿਕ ਸਮਾਜਿਕ ਸ਼ਖਸੀਅਤਾਂ ਜਿਹੜੀਆਂ ਉਹ ਇਸ ਵਿਸ਼ੇਸ਼ ਸੈਸ਼ਨ ਨੂੰ ਦੇਖਣ ਵਾਸਤੇ ਆਈਆਂ ਨੇ ਵੱਖ-ਵੱਖ ਸੰਪਰਤਾ ਦੇ ਮਹਾਪੁਰਸ਼ ਵੱਖ-ਵੱਖ ਸਮਾਜਿਕ ਜਥੇਬੰਦੀਆਂ ਦੇ ਵੱਖ-ਵੱਖ ਰਾਜਨੀਤਿਕ ਜਥੇਬੰਦੀਆਂ ਦੇ ਆਗੂ ਜਿਨ੍ਹਾਂ ਦੇ ਤੁਸੀਂ ਨਾਮ ਲੈ ਕੇ ਉਹਨਾਂ ਦਾ ਸਵਾਗਤ ਕੀਤਾ ਮੈਂ ਵੀ ਇੱਕ ਮੇਜ਼ਬਾਨ ਹੋਣ ਦੇ ਨਾਤੇ ਮੈਂ ਸਵਾਗਤ ਕਰਦਾ ਅੱਜ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋ ਰਿਹਾ ਹੈ ਕਿ ਵਿਧਾਨ ਸਭਾ ਚੱਲ ਕੇ ਚੰਡੀਗੜ੍ਹ ਤੋਂ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਆਈ ਹੈ ਜਿੰਨੇ ਵੀ ਇਸ ਮੁਕੱਦਸ ਹਾਊਸ ਦੇ ਚੁਣੇ ਹੋਏ ਨੁਮਾਇੰਦੇ ਨੇ ਭਾਵੇਂ ਉਹ ਵਿਰੋਧੀ ਪਾਰਟੀ ਵੱਲੋਂ ਨੇ ਵਿਪੱਖਸ਼ ਵੱਲੋਂ ਨੇ ਭਾਵੇਂ ਉਹ ਸੱਤਾਧਾਰੀ ਵੱਲੋਂ ਨੇ ਲੋਕਾਂ ਦੁਆਰਾ ਚੁਣੇ ਹੋਏ ਨੇ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਜੀ ਆਇਆਂ ਵੀ ਕਹਿਣਾ ਖਾਲਸੇ ਦੀ ਇਸ ਧਰਤੀ ਤੇ ਜਿੱਥੇ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਲਈ 13 April 1699 ਨੂੰ ਖਾਲਸਾ ਰਾਜ ਦੀ ਸਥਾਪਨਾ ਹੋਈ ਖਾਲਸੇ ਦੀ ਸਜਣਾ ਹੋਈ ਬਹੁਤ ਸਾਰੇ ਬੁਲਾਰਿਆਂ ਨੇ ਗੁਰੂ ਸਾਹਿਬ ਦੀ ਲਾਸਾਨੀ ਕੁਰਬਾਨੀ ਗੁਰੂ ਤੇਗ ਬਹਾਦਰ ਜੀ ਦੀ ਉਹਦੇ ਬਾਰੇ ਆਪਣੇ ਆਪਣੇ ਵਿਚਾਰ ਰੱਖੇ ਇਹੀ ਸਾਡਾ ਮਕਸਦ ਸੀ ਇਸ ਸੈਸ਼ਨ ਨੂੰ ਇੱਥੇ ਲੈ ਕੇ ਆਉਣ ਦਾ ਤੇ ਅੱਜ ਵਿਸ਼ੇਸ਼ ਇਹ ਦਿਨ ਚੁਣਨ ਦਾ ਕਿਉਂਕਿ ਅੱਜ ਪਾਈ ਮਤੀ ਦਾਸ ਪਾਈ ਸਤੀ ਦਾਸ ਤੇ ਪਾਈ ਦਿਆਲਾ ਜੀ ਦਾ ਸ਼ਹੀਦੀ ਦਿਵਸ ਜਦੋਂ ਗੁਰੂ ਸਾਹਿਬ ਦੇ ਸਾਹਮਣੇ ਉਹਨਾਂ ਨੂੰ ਆਰਿਆਂ ਨਾਲ چیر ਕੇ ਦੇਗਿਆਂ ਦੇ ਵਿੱਚ ਉਬਾਲ ਕੇ ਤੇ ਰੂਹ ਦੇ ਵਿੱਚ ਲਪੇਟ ਕੇ ਸ਼ਹੀਦ ਕੀਤਾ ਗਿਆ ਗੁਰੂ ਸਾਹਿਬ ਦੀਆਂ ਅੱਖਾਂ ਦੇ ਸਾਹਮਣੇ ਤੇ ਉਹਨਾਂ ਨੂੰ ਇਸ ਕਰਕੇ ਦਿਖਾਇਆ ਗਿਆ ਕਿ ਸ਼ਾਇਦ ਇਸ ਜ਼ੁਲਮ ਤੋਂ ਡਰ ਜਾਣਗੇ ਛੈਟ ਬਦਲ ਲੈਣ ਕੇ ਫੈਸਲਾ ਧਰਮ ਨਾ ਬਦਲਨ ਦਾ ਈਨ ਮੰਨ ਲੈਣਗੇ ਸਪੀਕਰ ਸਾਹਿਬ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਜਿਹੜੀ ਹੈ ਕੱਲੀ ਉਹਨਾਂ ਦੀ ਨਹੀਂ ਜਦੋਂ ਉਹ ਪੋਤਰੇ ਬਣੇ ਤਾਂ ਉਹਨਾਂ ਦੇ ਦਾਦੇ ਦੀ ਕੁਰਬਾਨੀ ਉਹਨਾਂ ਦੇ ਨਾਲ ਲੈਗੇਸੀ ਦੇ ਤੌਰ ਤੇ ਚੱਲ ਰਹੀ ਸੀ ਜਦੋਂ ਉਹ ਦਾਦਾ ਜੀ ਤਾਂ ਉਹਨਾਂ ਦੇ ਪੋਤਰੇ ਜਿਹੜੇ ਸੀ ਉਹਨਾਂ ਦੇ ਦਾਦੇ ਦੀ ਕੁਰਬਾਨੀ ਉਹਨਾਂ ਦੀ ਲੈਗੇਸੀ ਦੇ ਤੌਰ ਤੇ ਚੱਲ ਰਹੀ ਸੀ ਜਦੋਂ ਉਹ ਪੁੱਤਰ ਸੀ ਤਾਂ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੀ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਕੁਰਬਾਨੀ ਜਿਹੜੀ ਉਹ ਚੱਲ ਰਹੀ ਸੀ ਤੇ ਜਿਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਹਾਦਤ ਦਿੱਤੀ ਤਾਂ ਉਹਨਾਂ ਦੇ ਪਿਤਾ ਜੀ ਦੀ ਕੁਰਬਾਨੀ ਉਹਨਾਂ ਦੇ ਨਾਲ ਚੱਲ ਰਹੀ ਸੀ ਜੇ ਧਰਤੀ ਨੂੰ ਸਲੇਟ ਬਣਾ ਲੀਏ ਸਾਰੀ ਕਾਇਨਾਤ ਦੇ ਉੱਤੇ ਮੌਜੂਦ ਦਰਖਤਾਂ ਨੂੰ ਕਲਮ ਬਣਾ ਲიਏ ਪੈਨ ਬਣਾ ਲიਏ ਤੇ ਇਸ ਧਰਤੀ ਤੇ ਮੌਜੂਦ ਸਾਰੇ ਸਾਗਰਾਂ ਤੇ ਸਮੁੰਦਰਾਂ ਨੂੰ ਉਹਨਾਂ ਦੇ ਪਾਣੀ ਨੂੰ ਸਿਆਹੀ ਬਣਾ ਲიਏ ਤਾਂ ਵੀ ਇਸ ਕੁਰਬਾਨੀ ਬਾਰੇ ਕੋਈ ਲਿਖ ਨਹੀਂ ਸਕਦਾ ਜੀ ਦੁਨਿਆਵੀ ਪੈਨ ਤਾਂ ਬਹੁਤ ਛੋਟੇ ਪੈ ਜਾਂਦੇ ਨੇ ਨਿਬਾਂ ਟੁੱਟ ਜਾਂਦੀਆਂ ਨੇ ਜੀ ਲਿਖਣ ਵੇਲੇ ਇਸ ਤਰ੍ਹਾਂ ਦੀ ਕੁਰਬਾਨੀ ਰੌਂਗ ਤੇ ਖੜੇ ਕਰਨ ਵਾਲੀ ਲਾਸਾਨੀ ਕੁਰਬਾਨੀ ਕਿਤੇ ਹੋਰ ਨਹੀਂ ਮਿਲਦੀ ਕਿਸੇ ਸ਼ਾਇਰ ਨੇ ਲਿਖਿਆ ਹੈ ਕਿ ਕ نکال ਲਾਇਆ ਹੂੰ ਇੱਕ ਪੰਛੀ ਕੋ ਪਿੰਜਰੇ ਸੇ نکال ਲਾਇਆ ਹੂੰ ਇੱਕ ਪੰਛੀ ਕੋ ਪਿੰਜਰੇ ਸੇ ਅਬ ਇਸ ਪੰਛੀ ਕੇ ਦਿਲ ਸੇ ਪਿੰਜਰਾ ਨਿਕਾਲਨਾ ਹੈ ਇਹ ਉਸ ਵੇਲੇ ਕੁਰਬਾਨੀ ਹੋਈ ਜਿਸ ਵੇਲੇ ਇਨਸਾਨ ਰੂਪੀ ਪੰਛੀਆਂ ਦੇ ਦਿਲ ਚ ਗੁਲਾਮੀ ਦਾ ਪਿੰਜਰਾ ਸੀ ਜਿਹੜੇ ਪਿੰਜਰੇ 'ਚ ਰਹਿਣ ਵਾਲੇ ਪੰਛੀ ਨੇ ਜੇ ਉਹਨਾਂ ਨੂੰ ਤੁਸੀਂ ਬਾਹਰ ਵੀ ਕੱਢ ਲੋਂਗੇ ਉਹਨਾਂ ਦੇ ਦਿਲ 'ਚੋਂ ਪਿੰਜਰਾ ਕੱਢਣ ਨੂੰ ਟਾਈਮ ਲੱਗ ਜਾਂਦਾ ਹੈ। ਗੁਰੂ ਸਾਹਿਬ ਨੇ ਉਹ ਪਿੰਜਰੇ ਦਿਲਾਂ 'ਚੋਂ ਕੱਢੇ ਕੁਰਬਾਨੀ ਦੇ ਕੇ। ਡਰਦੇ ਸੀ ਸਾਰੇ। ਉਹ ਮੁਗਲਾਂ ਦੇ ਜ਼ੁਲਮਾਂ ਤੋਂ ਡਰਦੇ ਸੀ। ਜਦੋਂ ਕਿਰਪਾ ਰਾਮ ਜੀ ਇੱਥੇ ਪਹੁੰਚੇ ਅਰਜ਼ੋਈ ਕੀਤੀ ਗੁਰੂ ਸਾਹਿਬ ਉਹਨਾਂ ਦੇ ਨਾਲ ਤੁਰੇ ਸ਼ਹਾਦਤ ਹੋਈ ਚਾਂਦਨੀ ਚੌਂਕ 'ਚ ਲੱਖੀ ਬਨਜਾਰਾ ਜੀ ਵੱਡੇ ਵਪਾਰੀ ਸੀ ਉਹ ਧੜ ਨੂੰ ਲੈ ਗਏ ਜਿੱਥੇ ਅਜਰਕਾਬਗੰਜ ਗੁਰਦੁਆਰਾ ਸਾਹਿਬ ਹੈ ਉੱਥੇ ਘਰ ਸੀ ਰਾਏ ਸੇਨਾ ਘਰ ਨੂੰ ਹੀ ਅੱਗ ਲਾ ਕੇ ਸੰਸਕਾਰ ਕੀਤਾ ਭਾਈ ਜੈਤਾ ਜੀ ਸੀਸ ਲੈ ਕੇ ਚੱਲ ਪਏ ਨੇਰੀ ਚੱਲ ਰਹੀ ਸੀ ਤੂਫਾਨ ਸੀ ਬਾਗਪਤ ਮੇਰਠ ਵਿੱਚ ਦੀ ਹੁੰਦੇ ਹੋਏ ਕੀਰਤਪੁਰ ਸਾਹਿਬ ਪਹੁੰਚੇ ਇਹ ਗੁਰੂ ਗੋਬਿੰਦ ਸਿੰਘ ਜੀ ਨੂੰ ਜਦੋਂ ਸੀਸ ਪੇਟ ਕੀਤਾ ਤਾਂ ਉਹਨਾਂ ਨੇ ਗੱਲ ਨਾਲ ਲਾ ਕੇ ਰੰਗਰੇਟਾ ਗੁਰੂ ਦਾ ਬੇਟਾ ਦਾ ਕਿਤਾਬ ਦਿੱਤਾ ਜਿੰਨੀ ਵਾਰੀ ਵੀ ਮਰਜ਼ੀ ਇਹਨਾਂ ਸਾਖੀਆਂ ਦੇ ਰੂਪ ਚ ਚਾਹੇ ਕੀਰਤਨ ਦੇ ਰੂਪ ਚ ਚਾਹੇ ਕਿਸੇ ਲਾਈਟ ਸਾਊਂਡ ਦੇ ਰੂਪ ਚ ਚਾਹੇ ਕਿਸੇ ਵੀ ਰੂਪ ਦੇ ਵਿੱਚ ਇਹਨੂੰ ਲਿਖਤੀ ਰੂਪ ਚ ਕਹਿ ਲੋ ਸਾਹਿਤਿਕ ਰੂਪ ਚ ਕਹਿ ਲੋ ਸੁਣਦੇ ਆ ਤਾਂ ਉੰਨੀ ਵਾਰੀ ਹੋਰ ਜਿਆਦਾ ਰੌਂਗਟੇ ਖੜੇ ਹੁੰਦੇ ਨੇ ਹੋਰ ਜਿਆਦਾ ਅੱਖਾਂ ਨਾਮ ਹੁੰਦੀਆਂ ਨੇ ਕਿ ਕਿਸੇ ਲਈ ਕੁਰਬਾਨੀ ਕਰਨੀ ਬਹੁਤ ਵੱਡੀ ਆ ਆਪਣੇ ਧਰਮ ਲਈ ਕੁਰਬਾਨੀਆਂ ਹੁੰਦੀਆਂ ਸੁਣੀਆਂ ਨੇ ਪੜੀਆਂ ਵੀ ਨੇ ਕਿਸੇ ਹੋਰ ਧਰਮ ਲਈ ਕੁਰਬਾਨੀ ਕਰਨੀ ਤੇ ਇਹ ਗੱਲ ਸ਼ਾਇਦ ਥੋੜਾ ਜਿਹਾ ਦਬੀ ਰਹਿ ਗਈ ਜਾਂ ਨਹੀਂ ਦੱਸੀ ਗਈ ਜਾਂ ਨਹੀਂ ਪੜਾਈ ਗਈ ਕਿ ਕਿਰਪਾ ਰਾਮ ਜੀ ਜਦੋਂ ਆਏ ਜਦੋਂ ਫਿਰ ਉਹ ਨਾਲ ਜਦੋਂ ਕੁਰਬਾਨੀ ਹੋਈ ਤਾਂ ਔਰੰਗਜ਼ੇਬ ਨੇ ਧਰਮ ਪਰਵਰਤਨ ਦਾ ਖਿਆਲ ਛੱਡਤਾ ਤਾਂ ਕਿਰਪਾ ਰਾਮ ਜੀ ਪੰਡਤ ਕਸ਼ਮੀਰੀ ਪੰਡਤ ਜੀ ਸੀ ਉਹ ਗਏ ਨਹੀਂ ਇੱਥੋਂ ਐਸੀ ਧਰਤੀ ਤੇ ਉਹਨਾਂ ਨੇ ਗੁਰੂ ਕਮ ਸਿੰਘ ਜੀ ਦੇਤੋਂ ਖੰਡੇ ਬਾਟੇ ਦਾ ਅਮਰ ਛਕਿਆ ਤੇ ਕਿਰਪਾ ਸਿੰਘ ਬਣੇ ਤੇ ਚਮਕੌਰ ਸਾਹਿਬ ਦੀ ਗੜੀ ਦੇ ਵਿੱਚ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਇੰਨਾ ਪ੍ਰਭਾਵਿਤ ਹੋਏ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਕਿ ਜੇ ਕੋਈ ਸਾਡੇ ਲਈ ਜੇ ਕੋਈ ਬੰਦਾ ਚੱਲ ਕੇ ਆ ਸਕਦਾ ਅਸੀਂ ਕੀ ਕਰ ਰਹੇ ਹਾਂ ਫਿਰ ਇਹ ਇਹ ਜਿਹੜਾ ਪਿਆਗ ਦੀ ਭਾਵਨਾ ਜਿਹੜੀ ਗੁਰੂ ਸਾਹਿਬ ਨੇ ਆਪ ਵੀ ਉਹਦੀ ਮਿਸਾਲ ਦਿੱਤੀ ਅੱਗੇ ਲੱਗ ਕੇ ਨਾਲ ਦੂਜਿਆਂ ਦੇ ਵਿੱਚ ਵੀ ਭਾਵਨਾਏ ਪੈਦਾ ਹੋਈ ਕਿ ਅਸੀਂ ਵੀ ਕੁਝ ਕਰੀਏ ਇਹ ਪਿੰਜਰੇ ਦਿਲਾਂ ਚੋਂ ਕੱਢੇ ਕਿ ਅਸੀਂ ਲੜ ਸਕਦੇ ਹਾਂ ਉਹਨਾਂ ਨਾਲ ਹਾਲਾਂਕਿ ਗਿਣਤੀ ਚ ਬਹੁਤ ਜ਼ਿਆਦਾ ਸੀ ਪਰ ਲੜੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਇਸੇ ਧਰਤੀ ਤੋਂ ਅੱਜ ਜਿੱਥੇ ਆਏ ਆਪਾਂ ਨਤਮਸਤਕ ਹੋਣ ਲਈ ਖਾਲਸੇ ਦੀ ਸਾਜਣਾ ਹੋਈ ਦੋ ਸਾਹਿਬਜ਼ਾਦੇ ਉਮਕੋਰ ਦੀ ਘੜੀ ਦੋ ਸਰਾਂਦੀ ਦੀਵਾਰ 'ਚ ਸ਼ਹੀਦ ਹੋਏ ਤਿੰਨ ਸਾਹਿਬਜ਼ਾਦਿਆਂ ਦੇ ਜਨਮ ਭੂਮੀ ਆ ਇਹ ਗੁਰੂ ਸਾਹਿਬ ਇੱਥੇ 30 ਸਾਲ ਤੋਂ ਵੱਧ ਰਹੇ ਗੁਰੂ ਗੋਬਿੰਦ ਸਿੰਘ ਜੀ ਅੱਜ ਦਾ ਇਹ ਇਤਿਹਾਸਕ ਸੈਸ਼ਨ ਜਿਹਦੇ ਬਾਰੇ ਸਵਾਲ ਵੀ ਹੁੰਦੇ ਸੀ ਕਿ ਕਿਵੇਂ ਹੋਊਗਾ ਐਦਾਂ ਵਿਧਾਨ ਸਭਾ ਬਾਹਰ ਕਿਵੇਂ ਚਲੀ ਜਾਊ ਉਥੇ ਰਿਕਾਰਡ ਰਹੂਗਾ ਗੈਲਰੀ ਚ ਕੌਣ ਬੈਠੂਗਾ ਮਾਈਕ ਕਿਵੇਂ ਚੱਲਣਗੇ ਸਕਰੀਨਾਂ ਕਿਵੇਂ ਚੱਲਣਗੀਆਂ ਸਰ ਜੇ ਨੀਅਤ ਸੱਚੀ ਹੋਵੇ ਮਾਲਕ ਆਪੀ ਕਰਾ ਲੈਂਦੇ ਜੀ ਸਭ ਕੁਝ ਠੀਕ ਹੋ ਗਿਆ ਜੀ ਬਸ ਨੀਅਤ ਸੱਚੀ ਚਾਹੀਦੀ ਹੈ ਮੈਂ ਸਾਰੇ ਬੁਲਾਰਿਆਂ ਦਾ ਧੰਨਵਾਦ ਕਰਦਾ ਮੈਂ ਵਿਰੋਧੀ ਪਾਰਟੀ ਦੇ ਸਾਰੇ ਜਿੰਨੇ ਵੀ ਇਸ ਹਾਊਸ ਦੇ ਮੈਂਬਰ ਨੇ ਮੈਨੂੰ ਅਨੰਦ ਦਾ ਧੰਨਵਾਦ ਕਰਦਾ ਕਿ ਜ਼ਿਆਦਾਤਰ ਤੁਸੀਂ ਰਾਜਨੀਤੀ ਤੋਂ ਉੱਪਰ ਉੱਠ ਕੇ ਆਪਣੇ ਵਿਚਾਰ ਰੱਖੇ ਨੇ ਚਲੋ ਇੱਕ ਅੱਧਾ ਤਾਂ ਹੁੰਦਾ ਹੀ ਆ ਉਹ ਤਾਂ ਜੇ 10 ਕਿਲੋ ਟਮਾਟਰ ਖਰੀਦੀਏ ਇੱਕ ਅੱਧਾ ਤਾਂ ਖਰਾਬ ਨਿਕਲੀ ਆਉਂਦਾ ਭਾਵੇਂ ਦੇਖ ਦੇ ਕੇ ਖਰੀਦੀਏ ਪਰ ਕੀ ਕਰੀਏ ਪਰ ਇਹ ਵੀ ਦਿਨ ਇਸ ਤਰ੍ਹਾਂ ਦੀਆਂ ਰਾਜਨੀਤੀਆਂ ਤੋਂ ਉੱਪਰ ਉੱਠਣ ਵਾਲੀ ਨੇ ਇਹ ਦਿਨ ਇਹ ਸ਼ਤਾਬਦੀਆਂ ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਮੰਨਦਾ ਕਿ ਉਸ ਵੇਲੇ ਜਿਸ ਵੇਲੇ ਸੇਵਾਦਾਰ ਦੀ ਡਿਊਟੀ ਮੇਰੀ ਲੱਗੀ ਹੋਈ ਹੈ ਪੰਜਾਬ ਦੇ ਵਿੱਚ ਉਸ ਵੇਲੇ 350 ਸਾਲਾ ਮਨਾਉਣ ਦਾ ਮੌਕਾ ਮਿਲਿਆ ਤੇ ਅਸੀਂ ਕਈ ਵਾਰੀ ਪੱਤਰਕਾਰ ਪੁੱਛ ਲਿੰਦੇ ਬਜਟ ਕਿੰਨਾ ਰੱਖੋਗੇ ਮੈਂ ਕਿਹਾ ਜਿੰਨਾ ਤੋਂ ਮੰਗਣ ਜਾਂਦੇ ਆ ਉਹਨਾਂ ਨੂੰ ਅਸੀਂ ਦੇਵਾਂਗੇ ਬਜਟ ਜਿਨ੍ਹਾਂ ਨੇ ਐਡੀਆਂ ਵੱਡੀਆਂ ਕੁਰਬਾਨੀਆਂ ਕਰਤੀਆਂ ਕੋਈ ਕੀਮਤ ਹੈ ਉਹਦੀ ਕੋਈ ਕਿਸੇ ਕਰੰਸੀ 'ਚ ਤਾਂ ਬਜਟ ਦੀ ਕੋਈ ਪਰਵਾਹ ਨਹੀਂ ਬਸ ਦੁਨੀਆ ਨੂੰ ਪਤਾ ਲੱਗੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਦੂਜੀਆਂ ਕੌਮਾਂ ਵੀ ਪੁੱਛਣੇ ਕੀ ਹੁੰਦਾ ਜਿਹੜਾ ਸਾਰੀ ਦੁਨੀਆ ਦੇ ਵਿੱਚ ਜੋ ਹੋ ਰਿਹਾ ਹੈ ਇਹ ਕੀ ਹੈ ਕਿਵੇਂ ਹੋਇਆ ਕੋਈ ਸਵਾਲ ਤਾਂ ਉੱਠੇ ਤਾਂ ਕਿ ਸਾਡੇ ਲੋਕਾਂ ਨੂੰ ਦੱਸਣ ਦਾ ਮੌਕਾ ਮਿਲੇ ਕਿ ਆਏ ਹੁੰਨੇ ਆ ਸੀ ਮੈਨੂੰ ਪਿਛਲੇ ਦਿਨੀ ਕੁਝ ਵਿਦੇਸ਼ਾਂ ਤੋਂ ਮਹਿਮਾਨ ਆਏ ਹੋਏ ਨੇ ਮੋ ਮਿਲੇ ਜਦੋਂ ਉਹਨਾਂ ਨੂੰ ਅਸੀਂ ਦੱਸਿਆ ਕਿ ਐਦਾਂ ਹੁੰਦਾ ਉਹ ਮਤਲਬ ਬਹੁਤ ਹੀ ਜ਼ਿਆਦਾ ਉਹ ਭਾਵਕ ਸੀਗੇ ਕਿ ਅੱਛਾ ਐਦਾਂ ਵੀ ਹੁੰਦਾ ਮੈਨੂੰ ਦੁੱਖ ਇਸ ਗੱਲ ਦਾ ਹੋਇਆ ਕਿ ਹਜੇ ਤੱਕ ਇਹਨਾਂ ਨੂੰ ਦੱਸਿਆ ਹੀ ਨਹੀਂ ਗਿਆ ਸੋ ਗੁਰੂ ਸਾਹਿਬ ਦੀ ਕੁਰਬਾਨੀ ਜਿਹੜੀ ਆ ਉਹ ਕਾਇਨਾਤ ਦੀ ਕੁਰਬਾਨੀ ਹੈ ਜੀ ਇਹ ਧਰਤੀ ਹਰ 20 ਮੀਟਰ ਤੇ ਕੋਈ ਨਾ ਕੋਈ ਗੁਰਦੁਆਰਾ ਸਾਹਿਬ ਹੈ ਕੋਈ ਯਾਦਗਾਰੀ ਗੁਰਦੁਆਰਾ ਸਾਹਿਬ ਨੇ ਕੋਈ ਇਤਿਹਾਸਕ ਗੁਰਦੁਆਰਾ ਸਾਹਿਬ ਨੇ ਹਰਜੋਤ ਬੈਂਸ ਜੀ ਨੇ ਤਰਨਜੀਤ ਸਿੰਘ ਜੀ ਦੇ ਸਾਡੇ ਮਿਨਿਸਟਰ ਸਾਹਿਬ ਦਿਨ ਰਾਤੇ ਕਰਕੇ ਹਜੇ ਵੀ ਕਿਉਂਕਿ ਕੱਲ ਨੂੰ ਭੋਗ ਸਮਾਪਤੀ ਦੇ ਪੈਣੇ ਨੇ ਹਜੇ ਵੀ ਪ੍ਰਮਾਤਮਾ ਅਗੇ ਹੀ ਅਰਦਾਸ ਕਰ ਰਹੇ ਹਾਂ ਕਿ ਸੁੱਖ ਸ਼ਾਂਤ ਨਾਲ ਜਿਹੜਾ ਸਾਰਾ ਕਾਰਜ ਨੇਪਰੇ ਚੜਜੇ ਸਪੀਕਰ ਸਾਹਿਬ ਮੈਂ ਛੋਟਾ ਹੁੰਦਾ ਸੀ ਤਾਂ ਮਾਲਵੇ ਦੇ ਵਿੱਚ ਜਦੋਂ ਵਿਆਹ ਸ਼ਾਦੀ ਹੁੰਦੀ ਹੈ ਤਾਂ ਦੋ-ਦੋ ਦੀਆਂ ਜੋੜੀਆਂ ਬਣਾ ਕੇ ਮਾਵਾ ਚਾਚੀਆਂ ਤਾਈਆਂ ਨਾਨੀਆਂ ਦਾਦੀਆਂ ਭੂਆ ਓਹ ਇੱਕ ਇੱਕ ਪਾਸਾ ਸਵਾਲ ਕਰਦਾ ਹੈ ਇੱਕ ਪਾਸਾ ਜਵਾਬ ਦਿੰਦਾ ਉਹਦੇ ਵਿੱਚ ਬੜੀ ਧਾਰਮਿਕ ਸਿੱਖਿਆ ਸੀ ਉਹ ਬਦਕਿਸਮਤੀ ਨੂੰ ਪੀੜੀ ہوئی ਹੁਣ ਖਤਮ ਹੋ ਗਈ ਜਾਂ ਕਲਚਰ ਹੀ ਬਦਲ ਗਿਆ ਵਿਆਹਾਂ ਸ਼ਾਦੀਆਂ ਦਾ ਉਹਦੇ ਵਿੱਚ ਕੀ ਸੀਗਾ ਕਿ ਕਿੱਥੋਂ ਦਾ ਤੁਹਾਡਾ ਜਨਮ ਗੁਰੂ ਜੀ ਕਿੱਥੇ ਡੇਰੇ ਲਾਏ ਉਹ ਮੈਂ ਵਾਰੀ ਗੁਰੂ ਜੀ ਕਿੱਥੇ ਡੇਰੇ ਲਾਏ ਇਹ ਸਵਾਲ ਸੀ ਤਾਂ ਦੂਜੇ ਮੰਜੇ ਤੋਂ ਜਿਹੜੀ ਦੂਜੀ ਜੋੜੀ ਸੀ ਉਹ ਜਵਾਬ ਦਿੰਦੀ ਸੀ ਪਟਨਾ ਸਾਹਿਬ ਦਾ ਜਨਮ ਗੁਰਾਂ ਦਾ ਆਨੰਦਪੁਰ ਡੇਰੇ ਲਾਇ ਉਹ ਮੈਂ ਵਾਰੀ ਸੰਗਤ ਜੀ ਆਨੰਦਪੁਰ ਡੇਰੇ ਲਾਇ ਫਿਰ ਅਗਲਾ ਸਵਾਲ ਸੀ ਕੌਣ ਹੈ ਆਪਣਾ ਪਿਤਾ ਗੁਰੂ ਜੀ ਕਿਹੜੀ ਅਮੜੀ ਜਾਏ ਉਹ ਮੈਂ ਵਾਰੀ ਗੁਰੂ ਜੀ ਕਿਹੜੀ ਅਮੜੀ ਜਾਏ ਤਾਂ ਜਵਾਬ ਹੁੰਦਾ ਸੀ ਤੇਗ ਬਹਾਦਰ ਨਾਮ ਪਿਤਾ ਦਾ ਮਾਤਾ ਗੁਜਰੀ ਜਾਏ ਉਹ ਮੈਂ ਬਾਰੀ ਗੁਰੂ ਜੀ ਮਾਤਾ ਗੁਜਰੀ ਜਾਏ ਉਹਦੇ ਵਿੱਚ ਹੀ ਦੱਸ ਦਿੱਤਾ ਜਾਂਦਾ ਸੀਗਾ ਸਾਰਾ ਇਤਿਹਾਸ ਪੜਾ ਦਿੱਤਾ ਜਾਂਦਾ ਸੀ ਦੋਹਿਆਂ ਚ ਸਿੱਠਣੀਆਂ ਚ ਪਰ ਹੁਣ ਨਾ ਤਾਂ ਕਿਤਾਬਾਂ ਚ ਮਿਲਦਾ ਹੈ ਜੇ ਕੋਈ ਪੁਰਾਣੀ ਬੇਬੇ ਕੋਈ ਜਿਉਂਦੀ ਹੈ ਤਾਂ ਸ਼ਾਇਦ ਉਹ ਜ਼ਰੂਰ ਸਮਝ ਸਕਦੀ ਹੈ ਪਰ ਬਦਕਿਸਮਤੀ ਨਾਲ ਅਸੀਂ ਆਪਣਾ ਇਹ ਸਾਹਿਤ ਜਾਂ ਕਲਚਰ ਸੰਭਾਲ ਨਹੀਂ ਸਕੇ ਸੋ ਮੈਂ ਤਨਜੀ ਸੋਨਜੀ ਦੀ ਬੀਗ ਐਜੂਕੇਸ਼ਨ ਮਨਿਸਟਰ ਹਰਜੋਤ ਬੈਂਸ ਜੀ ਦੀ ਵੀ ਡਿਊਟੀ ਲਈ ਹੈ ਕਿ ਇਹ ਕਲਚਰ ਜਿਹੜਾ ਕੋਈ ਪੁਰਾਣਾ ਕਿਤੋਂ ਮਿਲਦਾ ਹੈ ਕਿਤੇ ਲਿਖਿਆ ਪਿਆ ਜਾਂ ਕਿਤੇ ਕੋਈ ਬਜ਼ੁਰਗ ਹੈਗੇ ਨੇ ਹਜੇ ਪਿੰਡਾਂ ਚ ਮਾਲਵੇ ਦੇ ਰੈਂਚ ਕਿ ਇਹਨੂੰ ਆਪਾਂ ਇੱਕ ਕਲਮ ਇਹਨੂੰ ਇੱਕ ਕਿਤਾਬ ਦਾ ਰੂਪ ਦੇ ਕੇ ਬੜਾ ਉਹਦੇ ਵਿੱਚ ਵੀ ਕਿਹੜੇ ਪੰਘੂੜੇ ਚ ਖੇਡੇ ਗੁਰੂ ਸਾਹਿਬ ਕਿੱਥੋਂ ਸਾਰਾ ਕੁਛ ਹੀ ਉਹਦੇ ਵਿੱਚ ਦੱਸ ਦਿੱਤਾ ਜਾਂਦਾ ਸੀਗਾ ਜੀ ਹੱਕ ਸੱਚ ਦੀ ਲੜਾਈ ਦਾ ਹੌਕਾ ਇੱਥੋਂ ਹੋਇਆ ਦਲਚਲੀ ਹੈ ਪੰਜਾਬ ਆਪਣੇ ਹੱਕ ਜਿਹੜੇ ਆ ਉਹ ਕੋਈ ਗਲਤਫਹਿਮੀ ਚ ਹੋਊਗਾ ਜਿਹੜਾ ਇਹ ਸੋਚਦਾ ਹੋਊਗਾ ਕਿ ਪੰਜਾਬ ਆਪਣੇ ਹੱਕ ਛੱਡ ਦੂਗਾ ਜਾਂ ਪੰਜਾਬ ਆਪਣੇ ਹੱਕਾਂ ਤੇ ਅੱਖਾਂ ਬੰਦ ਕਰ ਲੂਗਾ ਭਾਵੇਂ ਉਹ ਪੰਜਾਬ ਯੂਨੀਵਰਸਿਟੀ ਹੈ ਭਾਵੇਂ ਉਹ ਚੰਡੀਗੜ੍ਹ ਹੈ ਭਾਵੇਂ ਉਹ ਪਾਣੀ ਨੇ ਪੰਜਾਬ ਦੇ ਭਾਵੇਂ ਉਹ ਐਜੂਕੇਸ਼ਨ ਦਾ ਮਸਲਾ ਹੈ ਪੰਜਾਬ ਆਪਣੇ ਹੱਕ ਅੱਖਾਂ ਬੰਦ ਕਰਕੇ ਛੱਡਣਾ ਨਹੀਂ ਪੰਜਾਬ ਨੇ ਕਿਉਂਕਿ ਆਪ ਆਪਣੇ ਹੱਕ ਲੈਣੇ ਜਾਣ ਦਾ ਕਿਉਂਕਿ ਪੰਜਾਬ ਨੇ ਦੇਸ਼ ਨੂੰ ਆਜ਼ਾਦੀ ਲੈ ਕੇ ਦਿੱਤੀ ਔਰ ਆਜ਼ਾਦੀ ਦੀ ਸੰਭਾਲ ਵਾਸਤੇ ਫਿਰ ਪੰਜਾਬ ਖੜਾ ਹੈ ਜੀ ਬਾਰਡਰਾਂ ਤੇ ਜੈਸਲਮੇਰ ਤੋਂ ਲੈ ਕੇ ਕਾਰਗਿਲ ਦੀਆਂ ਪਹਾੜੀਆਂ ਤੱਕ ਸਾਡੇ ਸੀਨੇ ਤਣੇ ਹੋਏ ਨੇ ਸਾਡੇ ਫੌਜੀ ਜਵਾਨਾਂ ਦੇ ਹਰ ਰੋਜ਼ ਕੋਈ ਨਾ ਕੋਈ ਖਬਰ ਆਉਂਦੀ ਹੈ ਸ਼ਹਾਦਤਾਂ ਦੀ ਸ਼ਹਾਦਤਾਂ ਤਾਂ ਜਾਰੀ ਨੇ ਹਜੇ ਵੀ ਗੁਰੂ ਸਾਹਿਬ ਨੇ ਤਾਂ ਜਾਗ ਲਾਇਆ ਸ਼ਹਾਦਤਾਂ ਸ਼ਹਾਦਤਾਂ ਤਾਂ ਚੱਲ ਰਹੀਆਂ ਹਜੇ ਵੀ ਕਦੇ ਅਗਨੀ ਵੀਰ ਦੀ ਸ਼ਹਾਦਤ ਹੋ ਗਈ ਕਦੇ ਕਿਤੇ ਕੋਈ ਬਾਰਡਰ ਤੇ ਕੋਈ ਅਨਸੁਖਾਵੀ ਘਟਨਾ ਹੋ ਗਈ ਤਾਂ ਸਾਡੀਆਂ ਸ਼ਹਾਦਤਾਂ ਚੱਲ ਰਹੀਆਂ ਅਸੀਂ ਪਹਿਰਾ ਦੇਣ ਵਾਸਤੇ ਗੁਰੂ ਸਾਹਿਬ ਦੇ ਅੱਜ ਇੱਥੇ ਨਤਮਸਤਕ ਹੋਣ ਆਏ ਆਂ ਇਹੀ ਅਰਦਾਸ ਕਰਦੇ ਆਂ ਕਿ ਪ੍ਰਮਾਤਮਾ ਸਮੱਤ ਬਖਸ਼ੇ ਬਲ ਬਖਸ਼ੇ ਪੰਜਾਬ ਦੀ ਇਸ ਪਵਿੱਤਰ ਧਰਤੀ ਪੀਰਾਂ ਫਕੀਰਾਂ ਗੁਰੂਆਂ ਸ਼ਹੀਦਾਂ ਦੀ ਪਵਿੱਤਰ ਧਰਤੀ ਜਿਹੜੀ ਹੈ ਉਹ ਸਲਾਮਤ ਰਵੇ ਤੰਦਰੁਸਤ ਰਵੇ ਤਰੱਕੀਆਂ ਕਰੇ ਇਹੀ ਦੁਆ ਹੈ ਇਹੀ ਅਰਦਾਸ ਹੈ ਔਰ ਸੱਚੇ ਦਿਲੋਂ ਕੀਤੀ ਹੋਈ ਅਰਦਾਸ ਖਾਸ ਤੌਰ ਤੇ ਇਹੋ ਜੇ ਮੁਕੱਦਸ ਸਥਾਨ ਤੋਂ ਕੀਤੀ ਹੋਈ ਅਰਦਾਸ ਜਿਹੜੀ ਹੈ ਉਹ ਸੁਣੀ ਜਾਂਦੀ ਹੈ ਸੋ ਮੈਂ ਮਹਾਪੁਰਸ਼ਾਂ ਦੀ ਹਾਜ਼ਰੀ ਦੇ ਵਿੱਚ ਇਹ ਕਹਿਣਾ ਚਾਹੁੰਨਾ ਕਿ ਆਓ ਆਪਾਂ ਇਕੱਠੇ ਹੋ ਕੇ ਆਪਾਂ ਛੋਟੀਆਂ-ਮੋਟੀਆਂ ਆਪਣੀਆਂ ਆਪਸੀ ਉਲਝਣਾਂ ਤੋਂ ਉੱਪਰ ਉੱਠ ਕੇ ਪੰਜਾਬ ਦੇ ਤਾਣੇ ਨੂੰ ਸੁਲਝਾਈਏ ਆਪਣੀਆਂ ਤਾਂ ਬਾਅਦ 'ਚ ਵੀ ਆਪਾਂ ਨਿਬੇੜ ਲਾਂਗੇ ਪਰ ਜੇ ਕੋਈ ਪੰਜਾਬ ਤੇ ਬਾਹਰੋਂ ਹਮਲਾ ਕਰਦਾ ਹੈ ਭਾਵੇਂ ਉਹ ਇਧਰਲੇ ਪਾਸਿਓਂ ਖੱਬੇ ਪਾਸਿਓਂ ਹੋਵੇ ਭਾਵੇਂ ਸੱਜੇ ਪਾਸਿਓਂ ਹੋਵੇ पंजाब उस वेल कट्ठा हो जाता सारा पंजाब जमया नु नित महिम असी हर रोज खूह पट के पानी पीने वाले बंदे हाँ हर रोज कुआं खोद कर पानी पीने वाले लोग हैं पंजाब के ये मत समझना कि हम झुक जाएंगे हम वो पत्ते नहीं जो शाख से टूट कर गिर जाएंगे आंधियों को कह दो अपनी औकात में रहें ਸਾਡੇ ਨਾਲ ਪਿਆਰ ਨਾਲ ਜੋ ਮਰਜੀ ਸਾਡੇ ਨਾਲ ਵਿਹਾਰ ਕਰ ਲੋ ਪਿਆਰ ਨਾਲ ਜਾਨ ਲੈ ਲੋ ਪਰ ਜੇ ਕੋਈ ਆਕੜ ਕਰੂਗਾ ਬਾਹਮ ਰੋੜਨ ਦੀ ਕੋਸ਼ਿਸ਼ ਕਰੂਗਾ ਫਿਰ ਪੰਜਾਬ ਬਾਉਂਸ ਬੈਕ ਕਰਨਾ ਪੰਜਾਬ ਦਾ ਫਰਜ਼ ਨਹੀਂ ਪੰਜਾਬ ਤੋਂ ਹੋ ਹੀ ਜਾਂਦਾ ਬਸ ਬਾਉਂਸ ਬੈਕ ਫਿਰ ਸੋ ਮੈਂ ਹਰਜੋਤ ਬੈਂਸ ਜੀ ਨੇ ਜਿਹੜਾ ਪ੍ਰਸਤਾਵ ਅੱਜ ਪੇਸ਼ ਕੀਤਾ ਮੈਂ ਉਹਦਾ ਸਮਰਥਨ ਕਰਦਾ ਹਾਂ ਤਿਆਗ ਮਲ ਤੋਂ ਤੇਗ ਬਹਾਦਰ ਤੇ ਤੇਗ ਬਹਾਦਰ ਦਾ ਸਿੱਧਕ ਉਹਦਾ ਮਨੁੱਖੀ ਅਧਿਕਾਰਾਂ ਲਈ ਬਲੀਦਾਨ ਉਹਨਾਂ ਦਾ ਸਬਰ ਉਹਨਾਂ ਦਾ ਸੰਤੋਖ ਕਿੰਨੇ ਹਮਲੇ ਹੋਏ ਗੁਰੂ ਸਾਹਿਬ ਤੇ 22 ਨਕਲੀ ਦਾਵੇਦਾਰ ਬਹਿ ਗਏ ਸੀ ਬਾਬੇ ਬਕਾਲੇ ਮੰਜੀਆਂ ਢਾਹ ਕੇ ਮੱਖਣ ਸ਼ਾ ਲਵਾਣੇ ਦੀਆਂ 100 ਮੋਹਰਾਂ ਵਾਸਤੇ ਅਸਲੀ ਨਹੀਂ ਲੱਭ ਰਿਆ ਸੀ ਉਹਨੂੰ ਉਹਨੇ ਪੰਜ ਪੰਜ ਮੋਰਾ ਦੇ ਕੇ ਦੇਖੀਆ ਵੀ ਜਸਲੀ ਹੋਊਗਾ ਉਹਨੂੰ ਪਤਾ ਹੋਊਗਾ 100 ਸੁੱਖੀਆਂ ਸੀ ਤੇ ਜਦੋਂ ਫਿਰ ਅਸਲੀ ਦਾਤੇ ਕੋਲੇ ਗਿਆ ਉਹਨਾਂ ਨੇ ਕਿਹਾ ਮੱਖਣ ਸ਼ਾ ਲਬਾਣਾ ਜੀ ਮੈਂ ਕੋਈ ਸੋਨੇ ਦੀ ਦੁਕਾਨ ਨਹੀਂ ਖੋਲਣੀ ਪਰ ਸੁੱਖੀਆਂ 100 ਸੀ ਸੁੱਖੀਆਂ 500 ਸੀ ਸੁੱਖੀਆਂ 500 ਸੀ ਦਿਨੇ ਪੰਜ 100 ਗੁਣਾ ਘਟ ਉਸ ਵੇਲੇ ਉਹਨੇ ਚਵਾਰੇ ਤੇ ਚੜ ਕੇ ਰੌਲਾ ਪਾਤਾ ਸੀ ਗੁਰੂ ਲਾ ਦੋਰੇ ਗੁਰੂ ਲਾ ਦਰੇ ਅਸਲੀ ਲੱਭ ਗਿਆ ਸਾਡੇ ਕੋਲੇ ਅਸਲੀ ਦਾਵੇਦਾਰ ਨੇ ਜੀ ਨਕਲੀਆਂ ਦਾ ਇੱਥੇ ਕੋਈ ਥਾਂ ਨਹੀਂ ਭਾਵੇਂ ਜਿਹੜੇ ਮਰਜੀ ਫੀਲਡ 'ਚ ਹੋਣ ਆਏ ਨੇ ਨਕਲੀ ਇੱਥੇ ਬਥੇਰੇ ਬੜਾ ਉਹਨਾਂ ਨੇ ਪੰਜਾਬ ਦੀ ਧਰਤੀ ਨੂੰ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਹੈ ਪੰਜਾਬੀਆਂ ਦਾ ਦਿਲ ਜਿੱਤਣ ਦੀ ਕੋਸ਼ਿਸ਼ ਕੀਤੀ ਹੈ ਪਰ ਨਹੀਂ ਕਿਤੇ ਨਾ ਕਿਤੇ ਜਦੋਂ ਪੰਜਾਬੀਆਂ ਨੂੰ ਪਤਾ ਲੱਗ ਜਾਂਦਾ ਕਿ ਨਕਲੀ ਹੈ ਫਿਰ ਉਹ ਖੇਡਾ ਛੱਡ ਦਿੰਦੇ ਆ ਸੋ ਦਸਨਾਂ ਹੋਣ ਦੀ ਕਿਰਤ ਕਮਾਈ ਕਰਨ ਵਾਲੇ ਲੋਕਾਂ ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਦੇ ਰਚੇਤਾ ਸਾਡੇ ਗੁਰੂ ਨੇ ਹਰ ਰੋਜ਼ ਗੁਰੂ ਸਾਹਿਬ ਨੇ ਗੁਰੂ ਤੇਗ ਬਹਾਦਰ ਜੀ ਨੇ ਬਹੁਤ ਸਾਰੇ ਰਾਗਾਂ ਚ ਰਾਮਕਲੀ ਗੌੜੀ ਸਾਰੰਗ ਉਹਦੇ ਵਿੱਚ ਰਾਗਾਂ ਚ ਬਾਣੀ ਲਈ ਪੁਚਰੀ ਜਿਸ ਵੇਲੇ ਗੁਰੂ ਗੋਬਿੰਦ ਰਾਏ ਜੀ ਨੇ ਪਟਨਾ ਸਾਹਿਬ ਵਿਖੇ ਜਨਮ ਲਿਆ ਉਸ ਵੇਲੇ ਗੁਰੂ ਸਾਹਿਬ ਘਰੇ ਹੈ ਨਹੀਂ ਸੀ ਟਾਕੇ ਵਾਲਾ ਆਸਾਮ ਬਲ ਗਏ ਹੋਏ ਸੀ ਅੱਜ ਆਪਾਂ ਦੇਖਦੇ ਆਂ ਵੱਡੇ ਵੱਡੇ ਖਿਡਾਰੀ ਜਾਂ ਕੋਈ ਵੱਡਾ ਮੈਚ ਹੋਵੇ ਇਵਨ ਸੈਮੀਫਾਈਨਲ ਫਾਈਨਲ ਤੱਕ ਵੀ ਵਰਲਡ ਲੈਵਲ ਦੇ ਜਿਹੜੇ ਚੈਂਪੀਅਨਸ਼ਿਪਾਂ ਚੁੰਦੇ ਨੇ ਕੋਈ ਘਰੇ ਦੁੱਖ ਹੋ ਜੇ ਜਾਂ ਘਰੇ ਕੋਈ ਖੁਸ਼ੀ ਹੋ ਜੇ ਛੁੱਟੀ ਲੈ ਕੇ ਆ ਜਾਂਦੇ ਮੈਂ ਛੱਡ ਕੇ ਦੇਸ਼ ਦਾ ਮੈਚ ਛੱਡ ਕੇ ਛੁੱਟੀ ਲੈ ਕੇ ਆਉਂਦੇ ਮੈਂ ਵੇਖਿਆ ਪਰ ਇੱਥੇ ਕੋਈ ਛੁੱਟੀ ਨਹੀਂ ਸੀ ਆਸਾਮ ਦੇ ਰਾਜਿਆਂ ਦਾ ਸਮਝੌਤਾ ਕਰਾਉਂਦੇ ਫਿਰਦੇ ਸੀ ਜਿਸ ਵੇਲੇ ਗੁਰੂ ਗੋਬਿੰਦ राय ਜੀ ਨੂੰ ਮਿਲੇ ਉਹ ਕਾਫੀ ਵੱਡੇ ਹੋ ਚੁੱਕੇ ਸੀ ਇਹ ਕੁਰਬਾਨੀਆਂ ਨਹੀਂ ਜੀ ਤੇ ਕੌਣ ਛੱੜਦਾ ਆਪਣਾ ਪਰਿਵਾਰ ਸਭ ਆਪਣੇ ਆਪਣੇ ਕੰਮਾਂ 'ਚ ਆਪਣੇ ਦੁਨੀਆਦਾਰੀ ਦੇ ਕੰਮਾਂ 'ਚ ਲੱਗੇ ਹੋਏ ਆ ਪਰ ਫਿਰ ਤਾਈਆਂ ਮੇਲੇ ਲੱਗਦੇ ਆ ਜੀ ਫਿਰ ਜੇ ਫਰਕ ਹੋ ਜੇ ਫਰਕ ਨਾ ਹੁੰਦਾ ਤਾਂ ਫਿਰ ਪਤਾ ਕਿਵੇਂ ਲੱਗਦਾ ਕਿ ਗੁਰੂ ਲਾਧੋਰੇ ਸੋ ਫਰਕ ਇਹੀ ਹੈ ਜੀ ਤਾਆਂ ਸਜਦਾ ਕਰਦੇ ਆਂ ਤਾਂ ਹੀ ਉਹ 350 ਸਾਲ ਬਾਅਦ ਯਾਦ ਕਰਦੇ ਆਂ ਉਸ ਜਲਾਦ ਦਾ ਨਾਂ ਵੀ ਨਹੀਂ ਯਾਦ ਜਿਨੇ ਸੀਸ ਨੂੰ ਧੜ ਤੋਂ ਅਲੱਗ ਕੀਤਾ ਪਰ ਇੱਥੇ ਮੇਲੇ ਲੱਗਦੇ ਪਹਚਾਈਏ ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀ ਨੂੰ ਪਤਾ ਲੱਗੇ ਕਿ ਕੁਰਬਾਨੀਆਂ ਅਸਲ 'ਚ ਕੁਰਬਾਨੀਆਂ ਕੀ ਹੁੰਦੀਆਂ ਨੇ ਚੀਚੀਆਂ ਨੂੰ ਖੂਨ ਲਾ ਕੇ ਤਾਂ ਬੜੇ ਸ਼ਹੀਦ ਹੁੰਦੇ ਆ ਜੀ ਪਰ ਸੀਸ ਕਟਾ ਕੇ ਸੀਸ ਧੜੀ ਤੇ ਧਰ ਕੇ ਸ਼ਹਾਦਤਾਂ ਦੇਣੀਆਂ ਇਵਰ ਲੇਵਰ ਲਿਆਂ ਦੇ ਹਿੱਸੇ ਆਉਂਦੀਆਂ ਜੀ ਸਾਡੀ ਕੌਮ ਦੇ ਹਿੱਸੇ ਚ ਜਾਈਆਂ ਸੀ ਸੰਭਾਲ ਲਈਏ ਬਸ ਇਹਨਾਂ ਨੂੰ ਅਸੀਂ ਤਾਂ ਉਹਨਾਂ ਦੇ ਕਦਮਾਂ ਦੀ ਧੂੜ ਦੇ ਤਣਕੇ ਵੀ ਨਹੀਂ ਹੈਗੇ ਪਰ ਸੰਭਾਲ ਲਈਏ ਤਾਂ ਇਹੀ ਸਭ ਤੋਂ ਵੱਡਾ ਸੁਭਾਗ ਹੋਊਗਾ ਜੀ ਆਉਣ ਵਾਲੇ ਲੋਕ ਯਾਦ ਕਰ ਲੈਣਗੇ ਜਾਣਾ ਹਰੇਕ ਨੇ ਕਿ ਭਾਈ ਕੋਈ ਆਏ ਸੀ ਉਹਨਾਂ ਨੇ ਚਲੋ ਥੋੜਾ ਬਹੁਤ ਆਪਦਾ ਯੋਗਦਾਨ ਇਸ ਜੱਗ 'ਚ ਅਸੀਂ ਵੀ ਆਪਦਾ ਹਿੱਸਾ ਪਾਈ ਜੰਨੇ ਆ ਸੇਵਾ ਹੀ ਹੈ ਜੀ ਕੋਈ ਕ੍ਰੈਡਿਟ ਵਾਰਨੀ ਚ ਤੇ ਮੈਂ ਸਮਰਥਨ ਕਰਦਾ ਜੀ ਤੇ ਮੈਂ स्पीकर साहब जी ਤੁਹਾਡੀ ਜਾਇਤ ਹੋਵੇ ਪਹਿਲਾਂ ਇਸ ਮਤੇ ਬਾਰੇ ਤੁਸੀਂ ਕਹਿੰਦੇ ਹੋ ਮਤਕ ਪਾਸ ਕਰਾ ਲੀਏ ਜੀ ਅ ਸਰਕਾਰੀ ਮਤਾ ਸਦਨ ਦੀ ਵੋਟ ਲਈ ਪੇਸ਼ ਕਰਨ ਤੋਂ ਪਹਿਲਾਂ ਮੈਂ ਆਪ ਸਭ ਨੂੰ ਬੜੇ ਨਿਮਰਤਾ ਨਾਲ ਇਹ ਦੱਸਣਾ ਚਾਹੁੰਦਾ ਕਿ ਮੇਰਾ ਮਨ ਸੀ ਵੀ ਸਾਰੇ ਮਾਣਯੋਗ ਮੈਂਬਰਾਂ ਨੂੰ ਬੁਲਾਇਆ ਜਾ ਪਰ ਸਮੇਂ ਦੀ ਕਟ ਸਮੇਂ ਦੀ ਘਾਟ ਕਰਕੇ ਇਹ ਨਹੀਂ ਹੋ ਸਕਿਆ ਔਰ ਕਾਫੀ ਸਾਰੇ ਮੈਂਬਰਸ ਨੇ ਆਪਣਾ ਜਿਹੜਾ ਰਿਟਰਨ ਜਿਹੜੀ ਆ ਆਪਦੀ ਆਪਦੀ ਅਕੀਦਤ ਆ ਉਹ ਪੇ ਚੁਕੇ ਨੇ ਵਿਧਾਨ ਸਭਾ ਨੂੰ ਔਰ ਜਿੰਨਾਂ ਕੋਲੇ ਹੁਣ ਹੈ ਉਹ ਆਪਣੀ ਜਿਹੜੀ ਆ ਅਕੀਦਤ ਆ ਉਹ ਰਿਟਰਨ ਇੱਥੇ ਰੱਖ ਸਕਦੇ ਨੇ ਜਿਹਨੂੰ ਡਿਬੇਟ ਦਾ ਹਿੱਸਾ ਬਣਾਇਆ ਜਾਏਗਾ ਸੋ ਮੈਂ ਬਤੇ ਸਮੇਂ ਦੀ ਹੀ ਘਾਟ ਹੈ ਹੋਰ ਕੋਈ ਇਸ ਤਰ੍ਹਾਂ ਦਾ ਮਤਲਬ ਅਸੀਂ ਆਈ ਵਿਸ਼ ਕਿ ਮੈਂ ਸਾਰਿਆਂ ਨੂੰ ਬੁਲਾ ਸਕਦਾ ਲੇਕਿਨ ਰਿਕਾਰਡ ਦਾ ਹਿੱਸਾ ਸਾਰਿਆਂ ਨੂੰ ਬਣਾਇਆ ਜਾਏਗਾ ਔਰ ਇੱਕ ਕਾਫੀ ਸਮਾਂ ਰਹਿੰਦਾ ਪਹਿਲਾਂ ਹੀ ਤੁਹਾਨੂੰ ਬੇਨਤੀ ਕਰਤੀ ਸੀ ਵੀ ਆਪਾਂ ਇਹ ਜਿਹੜੀ ਤੁਹਾਡੀ ਅਕੀਦਤ ਆ ਉਹ ਰਿਟਨ ਸਦਨ ਨੂੰ ਭੇਜ ਦਿਓ ਸੋ ਹੁਣ ਆਪਾਂ ਮਤੇ ਤੇ ਆਉਨੇ ਆ ਜੀ ਪ੍ਰਸ਼ਨ ਹੈ ਕਿ ਇਹ ਸਦਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ 350ਵੇਂ ਵਰ੍ਹੇ ਦੇ ਇਤਿਹਾਸਿਕ ਮੌਕੇ ਤੇ ਮਹਾਨ ਗੁਰੂ ਪ੍ਰਤੀ ਆਪਣੀ ਦੂੰਗੀ ਸਰਦਾ ਅਤੇ ਸ਼ਰਧਾਂਜਲੀ ਭੇਟ ਕਰਦਾ ਹੈ ਅਤੇ ਸਤਿਕਾਰ ਭਾਵਨਾ ਅਤੇ ਵਿਸ਼ਵਾਸ ਨਾਲ ਨਿਮਰਤਾ ਸਹਿਤ ਸਿਰ ਚੁਕਾਉਂਦਾ ਹੈ। ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਕਸ਼ਮੀਰੀ ਪੰਡਤਾਂ ਦੇ ਧਰਮ ਦੀ ਆਜ਼ਾਦੀ ਨਾਲ ਪਾਲਣਾ ਕਰਨ ਦੇ ਅਧਿਕਾਰ ਦੀ ਰੱਖਿਆ ਕਰਦਿਆਂ ਆਪਣੀ ਜਾਨ ਕੁਰਬਾਨ ਕਰ ਦਿੱਤੀ ਅਤੇ ਧਾਰਮਿਕ ਆਜ਼ਾਦੀ, ਮਨੁੱਖੀ ਅਧਿਕਾਰਾਂ ਅਤੇ ਸਵੈਮਾਨ ਦੇ ਸਿਧਾਂਤਾਂ ਨੂੰ ਮਜ਼ਬੂਤੀ ਨਾਲ ਕਾਇਮ ਰੱਖਿਆ। ਉਨ੍ਹਾਂ ਦੀ ਸਰਵੋਤਮ ਕੁਰਬਾਨੀ ਪੀੜ੍ਹੀਆਂ ਲਈ ਪ੍ਰੇਰਨਾ ਦਾ ਚਾਨਣ ਬਣਾਰਾ ਰਹੀ ਹੈ ਜਿਸ ਨੇ ਸੂਰਬੀਰਤਾ ਹਮਦਰਦੀ ਅਤੇ ਨਿਆਪ੍ਰਤੀ ਅਟੁੱਟ ਵਚਨਬੱਧਤਾ ਦੀਆਂ ਕਦਰਾਂ ਕੀਮਤਾਂ ਨੂੰ ਉਤਸ਼ਾਹਿਤ ਕੀਤਾ ਹੈ ਪੰਜਾਬ ਦੇ ਲੋਕ ਭਾਵੇਂ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ ਉਹ ਗੁਰੂ ਜੀ ਦੀ ਅਮੀਰ ਅਧਿਆਤਮਿਕ ਵਿਰਾਸਤ ਦੇ ਖੇਤਰ ਵਿੱਚ ਪਾਏ ਵੱਡਮੁੱਲੇ ਯੋਗਦਾਨ ਤੇ ਅਤਿਅੰਤ ਮਾਣ ਮਹਿਸੂਸ ਕਰਦੇ ਹਨ ਇਸ ਲਈ ਇਹ ਸਦਨ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਆਪਣੀ ਨਿਮਰ ਸ਼ਰਧਾਂਜਲੀ ਭੇਟ ਕਰਦਾ ਹੈ ਅਤੇ ਉਹਨਾਂ ਦੀ ਸ਼ਹੀਦੀ ਦੀ 350ਵੀਂ ਵਰੇਗੰਢ ਨੂੰ ਪੂਰੀ ਗੰਭੀਰਤਾ ਅਤੇ ਸਤਿਕਾਰ ਨਾਲ ਗੁਰੂ ਸਾਹਿਬ ਨੂੰ ਸਨਮਾਨ ਸਹਿਤ ਯਾਦ ਕਰਦਾ ਹੈ। ਇਸ ਮੌਕੇ ਨੂੰ ਸਮਰਪਿਤ ਵੱਖ-ਵੱਖ ਸਮਾਗਮਾਂ ਅਤੇ ਪ੍ਰੋਗਰਾਮਾਂ ਦੇ ਆਯੋਜਨ ਲਈ ਪੰਜਾਬ ਸਰਕਾਰ ਦੇ ਯਤਨਾਂ ਦੀ 称ਾਗਾ ਕਰਦਾ ਹੈ। ਜਿਸ ਵਿੱਚ ਵਿਧਾਨ ਸਭਾ ਦੇ ਵਿਸ਼ੇਸ਼ ਸਮਾਗਮ ਦੇ ਨਾਲ-ਨਾਲ ਨਗਰ ਕੀਰਤਨ, ਕੀਰਤਨ ਦਰਬਾਰ ਅਤੇ ਗੁਰੂ ਸਾਹਿਬ ਦੇ ਜੀਵਨ ਅਤੇ ਵਿਰਾਸਤ ਨੂੰ ਸਮਰਪਿਤ ਲਾਈਟ ਐਂਡ ਸਾਊਂਡ ਸ਼ੋਅ, ਡਰੋਨ ਸ਼ੋਅ ਅਤੇ ਸਰਵ ਧਰਮ ਸੰਮੇਲਨ ਸ਼ਾਮਲ ਕਰਨ ਸ਼ਾਮਲ ਹਨ ਇਹ ਸਦਨ ਸਰਕਾਰ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦੁਆਰਾ ਦਰਸਾਏ ਗਏ ਧਰਮ ਨਿਰਪੱਖਤਾ ਵਿਸ਼ਵ ਵਿਆਪੀ ਭਾਈਚਾਰੇ ਅਤੇ ਮਨੁੱਖੀ ਅਧਿਕਾਰਾਂ ਦੇ ਮੁੱਲਾਂ ਦੇ ਸਿਧਾਂਤਾਂ ਨੂੰ ਉਤਸ਼ਾਹਿਤ ਕਰਨਾ ਜਾਰੀ ਰੱਖਣ ਦੀ ਅਪੀਲ ਵੀ ਕਰਦਾ ਹੈ ਇਹ ਸਦਨ ਗੁਰੂ ਜੀ ਦੇ ਜੀਵਨ ਅਤੇ ਸਿੱਖਿਆਵਾਂ ਤੋਂ ਪ੍ਰੇਰਨਾ ਲੈ ਕੇ ਪੰਜਾਬ ਦੇ ਲੋਕਾਂ ਦੀ ਭਲਾਈ ਅਤੇ ਖੁਸ਼ਹਾਲੀ ਸਮਾਜ ਵਿੱਚ ਸ਼ਾਂਤੀ ਸਹਿਣਸ਼ੀਲਤਾ ਤੇ ਸਦਭਾਵਨਾ ਨੂੰ ਉਤਸ਼ਾਹਿਤ ਕਰਨ ਲਈ ਕੰਮ ਕਰਨ ਦਾ ਸੰਕਲਪ ਕਰਦਾ ਹੈ ਜਿਹੜੇ ਮਾਨਯੋਗ ਮੈਂਬਰ